ਡਰਿਆ ਨਾ ਕਰੋ। ਜੇ ਹੁਣ ਹਾਲਾਤ ਹੋ ਜੇ ਤੇ ਡਰ ਕੇ ਆਪਾਂ ਅੰਦਰ ਬਹਿ ਜਾਣਾ ਵੀ ਨਹੀਂ ਸਾਨੂੰ ਨਾ ਕੋਈ ਕੋਈ ਮਿਹਣੇ ਮਾਰੇ, ਕਿਤੇ ਸਾਨੂੰ ਨਾ ਕੋਈ ਕੁਛ ਕਵੇ। ਕੁਛ ਨਹੀਂ ਕਹਿੰਦਾ ਕੋਈ ਕਿਸੇ ਨੂੰ। ਹਾਲੇਲੂਇਆ। ਸਮਾਂ ਕਿਹਾ ਕਰੋ ਉਹਨਾਂ ਨੂੰ, ਕੋਈ ਨਹੀਂ, ਜੇ ਉਹ ਇੱਕ ਫੜਿਆ ਗਿਆ ਤਾਂ ਹੋਰ ਬਰਜਿੰਦਰ ਬਹੁਤ ਹੈਗੇ, ਉਹ ਵੀ ਆ ਜਾਊਗਾ ਬਾਹਰ, ਕੋਈ ਨਹੀਂ। ਹਾਲੇਲੂਇਆ। ਹੋ ਜਾਂਦਾ ਉਹਦੀ ਕਿਹੜਾ ਚਰਚ ਬੰਦ, ਉੱਥੇ ਉਦੋਂ ਵੀ ਜ਼ਿਆਦਾ ਸੰਗਤ ਜਾਂਦੀ ਹੈ। ਹਾਲੇਲੂਇਆ। ਇਹ ਤਾਂ ਨਬੀਆਂ ਦੇ ਪਹਿਲਾਂ ਨਹੀਂ ਬਖਸ਼ਿਆ ਤੇ ਹੁਣ ਵੀ ਇਹ ਤਾਂ ਇਹ ਤਾਂ ਹੋਣਾ ਹੀ ਹੋਣਾ ਵੈ। ਇਹ ਕੰਮ ਹੋਣਗੇ ਤਾਂ ਫੇਰ ਹੀ ਇਹ ਜਿਹੜੀਆਂ ਲਿਖਤਾਂ ਪੂਰੀਆਂ ਹੋਣੀਆਂ ਵੀ ਅੰਤ ਸਮਾਂ ਦੀਆਂ ਨਿਸ਼ਾਨੀਆਂ ਇਹ। ਹਾਲੇਲੂਇਆ। ਜਿੰਨਾ ਕਹਿੰਦੇ ਵਿਰੋਧ ਹੁੰਦਾ ਮਸੀਹ 'ਚ ਆ ਕੇ, ਓਨਾ ਆਪਾਂ ਹੋਰ ਵੱਧਦੇ ਜਾਂਦੇ ਹਾਂ। ਹਾਲੇਲੂਇਆ। ਡਟ ਕੇ ਦੱਸਿਆ ਕਰੋ, ਜੇ ਤੁਹਾਨੂੰ ਉਹਦੇ ਚਰਚ ਬਾਰੇ ਕੁਛ ਕਹਿੰਦਾ, ਕਿਹਾ ਕਰੋ ਕੋਈ ਨਹੀਂ, ਪ੍ਰਭੂ ਉਹਨੂੰ ਬਾਹਰ, ਉਹ ਬਾਹਰ ਉੱਥੇ ਵੀ ਸੇਵ ਹੀ ਬੈਠਾ ਵਾ। ਹਾਲੇਲੂਇਆ। ਆਉ ਜਾਣ, ਉਹਨੇ ਛੇਤੀ ਆ ਜਾਣਾ, ਉਹਨੇ ਆਪਦੀ ਚਰਚ 'ਚ ਆਪੇ ਉਹਨੇ ਬੰਦਗੀ ਕਰਨੀ ਆ ਕੇ। ਹਾਲੇਲੂਇਆ। ਜੇ ਲੋਕਾਂ ਨੇ ਕਹਿਤਾ ਉਮਰ ਕੈਦ ਹੋ ਗਈ, ਹੋ ਨਹੀਂ ਹੋ ਸਕਦੀ, ਮੈਂ ਕਹਿੰਦੀ ਹਾਂ ਨਹੀਂ ਹੋ ਸਕਦੀ। ਹਾਲੇਲੂਇਆ। ਹਰ ਇੱਕ ਦਾ ਲਿਖਿਆ ਨਾ, ਹਰ ਇੱਕ ਦੇ ਮੂੰਹ ਤੇ ਜ਼ੁਬਾਨ ਤੇ ਮੇਰਾ ਨਾਮ ਹੋਊਗਾ, ਹਰ ਇੱਕ ਘੁਟਨਾ ਮੇਰੇ ਅੱਗੇ ਝੁਕੇਗਾ। ਹਾਲੇਲੂਇਆ। ਹੁਣ ਉਹ ਜਿਹੜੇ ਨਹੀਂ ਜਾਣਦੇ, ਉਹ ਆਏਂ ਨਾਂ ਲੈ ਲੈਂਦੇ, ਯਿਸੂ ਦੇ ਆਏਂ ਹੁੰਦਾ, ਚਰਚ 'ਚ ਆਏਂ ਹੁੰਦਾ, ਹਾਲੇਲੂਇਆ ਵਾਲੇ ਐਂ ਕਰਦੇ ਆ, ਉਹਨਾਂ ਦੇ ਮੂੰਹ 'ਤੇ ਨਾਂ ਆਉਂਦਾ। ਹਾਲੇਲੂਇਆ। ਇਹ ਅੰਤਕਾਲ ਦੀਆਂ ਨਿਸ਼ਾਨੀਆਂ ਵਾ, ਇਹੀ ਹੋਣੀਆਂ। ਹਾਲੇਲੂਇਆ। ਧੰਨਵਾਦ ਹੋ ਪਰਮੇਸ਼ਰ ਦਾ, ਉਹ ਪ੍ਰਭੂ ਦਾ ਨਾਮ ਤਾਂ ਲੈਂਦੇ। ਉਹ ਕਹਿੰਦਾ ਚਾਹੇ ਤੂੰ ਦਿਲੋਂ ਲੈ, ਚਾਹੇ ਮੈਨੂੰ ਬੁਰਿਆਈ ਕਰਕੇ ਲੈ, ਜਾਂ ਕਿਵੇਂ ਵੀ ਲੈ, ਤੁਸੀਂ ਮੇਰਾ ਨਾਮ ਤਾਂ ਲੈਂਦੇ ਆ। ਹਾਲੇਲੂਇਆ। ਹਾਲੇਲੂਇਆ। ਪ੍ਰਭੂ ਦਾ ਬਚਨ ਪ੍ਰਭੂ ਪਾਉਂਦਾ ਮੂੰਹ ਦੇ ਵਿੱਚ ਆਪਾਂ ਨੂੰ, ਹਾਲੇਲੂਇਆ ਦਾ ਨਾਅਰਾ ਆਪਾਂ ਲਾਉਣੇ ਆ, ਸੱਚਮੁੱਚ ਉਦੋਂ ਸ਼ੈਤਾਨ ਦੇ ਬੰਧਨ ਟੁੱਟਦੇ ਜੋ ਸ਼ੈਤਾਨ ਦੇ ਜਕੜੇ ਵੇ ਹੁੰਦੇ ਆ। ਹਾਲੇਲੂਇਆ। ਲੋਕੀ ਮਜ਼ਾਕ 'ਚ ਲੈ ਜਾਂਦੇ ਆ ਵੀ ਇਹ ਨਹੀਂ ਮਜ਼ਾਕ ਹੀ ਇੱਕ, ਆਪਾਂ ਹੋਰ ਕਾਹਦਾ ਕਰੀਏ ਆਪਾਂ। ਹਾਲੇਲੂਇਆ। ਆਪਾਂ ਨੂੰ ਮੂੰਹ ਦਿੱਤਾ, ਡਰਿਆ ਨਾ ਕਰੋ। ਜੇ ਹੁਣ ਹਾਲਾਤ ਹੋ ਜੇ ਤੇ ਡਰ ਕੇ ਆਪਾਂ ਅੰਦਰ ਬਹਿ ਜਾਣਾ ਵੀ ਨਹੀਂ ਸਾਨੂੰ ਨਾ ਕੋਈ ਕੋਈ ਮਿਹਣੇ ਮਾਰੇ, ਕਿਤੇ ਸਾਨੂੰ ਨਾ ਕੋਈ ਕੁਛ ਕਵੇ। ਕੁਛ ਨਹੀਂ ਕਹਿੰਦਾ ਕੋਈ ਕਿਸੇ ਨੂੰ। ਹਾਲੇਲੂਇਆ। ਸਮਾਂ ਕਿਹਾ ਕਰੋ ਉਹਨਾਂ ਨੂੰ, ਕੋਈ ਨਹੀਂ, ਜੇ ਉਹ ਇੱਕ ਫੜਿਆ ਗਿਆ ਤਾਂ ਹੋਰ ਬਰਜਿੰਦਰ ਬਹੁਤ ਹੈਗੇ, ਉਹ ਵੀ ਆ ਜਾਊਗਾ ਬਾਹਰ, ਕੋਈ ਨਹੀਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਚਰਚਾਂ ਬਹੁਤ ਚਰਚਾ ਚਰਚਾ ਨਹੀਂ ਮੁੱਕਣੀਆਂ ਗੀਆਂ, ਉੱਥੇ ਵੀ ਕੰਮ ਹੋਈ ਜਾਂਦਾ। ਉਹਦੀ ਕਿਹੜਾ ਚਰਚ ਬੰਦ, ਉੱਥੇ ਉਦੋਂ ਵੀ ਜ਼ਿਆਦਾ ਸੰਗਤ ਜਾਂਦੀ ਹੈ। ਹਾਲੇਲੂਇਆ। ਇਹ ਤਾਂ ਨਬੀਆਂ ਦੇ ਪਹਿਲਾਂ ਨਹੀਂ ਬਖਸ਼ਿਆ ਤੇ ਹੁਣ ਵੀ ਇਹ ਤਾਂ ਇਹ ਤਾਂ ਹੋਣਾ ਹੀ ਹੋਣਾ ਵੈ। ਇਹ ਕੰਮ ਹੋਣਗੇ ਤਾਂ ਫੇਰ ਹੀ ਇਹ ਜਿਹੜੀਆਂ ਲਿਖਤਾਂ ਪੂਰੀਆਂ ਹੋਣੀਆਂ ਵੀ ਅੰਤ ਸਮਾਂ ਦੀਆਂ ਨਿਸ਼ਾਨੀਆਂ ਇਹ। ਹਾਲੇਲੂਇਆ। ਜੇ ਲਿਖਿਆ ਕੌਮ ਕੌਮ ਤੇ ਚੜ੍ਹਾਈ ਕਰੀ ਜਾਂਦੀ ਹੈ ਤੇ ਹਰ ਇੱਕ ਤੇ ਉੱਤੇ ਖੋਈ ਜਾਂਦਾ, ਹੋਣਾ ਹੀ ਹੋਣਾ। ਹਾਲੇਲੂਇਆ। ਇਹ ਉਦੋਂ ਜ਼ਿਆਦਾ ਵਾਧਾ, ਜਿੰਨਾ ਕਹਿੰਦੇ ਵਿਰੋਧ ਹੁੰਦਾ ਮਸੀਹ 'ਚ ਆ ਕੇ, ਓਨਾ ਆਪਾਂ ਹੋਰ ਵੱਧਦੇ ਜਾਂਦੇ ਹਾਂ। ਹਾਲੇਲੂਇਆ। ਹਾਲੇਲੂਇਆ। ਕਹਿੰਦਾ ਅਤੇ ਉਹ ਉਹਨਾਂ ਨੂੰ ਛੱਡ ਕੇ ਸ਼ਹਿਰੋਂ ਬਾਹਰ ਨਿਕਲਿਆ ਅਤੇ ਬੈਤਨੀਆ ਵਿੱਚ ਆਣ ਕੇ ਉੱਥੇ ਰਾਤ ਕੱਟੀ। ਹਾਲੇਲੂਇਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਦੇ ਕੰਮ ਨਹੀਂ ਰੁਕਣੇਗੇ, ਰੁਕੀ ਨੇ ਨਾ ਰੁਕਿਆ ਤੇ ਨਾ ਰੁਕਣੇ ਆ। ਹਾਲੇਲੂਇਆ। ਹਰ ਇੱਕ ਦਾ ਲਿਖਿਆ ਨਾ, ਹਰ ਇੱਕ ਦੇ ਮੂੰਹ ਤੇ ਜ਼ੁਬਾਨ ਤੇ ਮੇਰਾ ਨਾਮ ਹੋਊਗਾ, ਹਰ ਇੱਕ ਘੁਟਨਾ ਮੇਰੇ ਅੱਗੇ ਝੁਕੇਗਾ। ਹਾਲੇਲੂਇਆ। ਹੁਣ ਉਹ ਜਿਹੜੇ ਨਹੀਂ ਜਾਣਦੇ, ਉਹ ਆਏਂ ਨਾਂ ਲੈ ਲੈਂਦੇ, ਯਿਸੂ ਦੇ ਆਏਂ ਹੁੰਦਾ, ਚਰਚ 'ਚ ਆਏਂ ਹੁੰਦਾ, ਹਾਲੇਲੂਇਆ ਵਾਲੇ ਐਂ ਕਰਦੇ ਆ, ਉਹਨਾਂ ਦੇ ਮੂੰਹ 'ਤੇ ਨਾਂ ਆਉਂਦਾ। ਹਾਲੇਲੂਇਆ। ਇਹ ਅੰਤਕਾਲ ਦੀਆਂ ਨਿਸ਼ਾਨੀਆਂ ਵਾ, ਇਹੀ ਹੋਣੀਆਂ। ਹਾਲੇਲੂਇਆ। ਧੰਨਵਾਦ ਹੋ ਪਰਮੇਸ਼ਰ ਦਾ। ਉਹ ਪ੍ਰਭੂ ਦਾ ਨਾਮ ਤਾਂ ਲੈਂਦੇ। ਉਹ ਕਹਿੰਦਾ ਚਾਹੇ ਤੂੰ ਦਿਲੋਂ ਲੈ, ਚਾਹੇ ਮੈਨੂੰ ਬੁਰਿਆਈ ਕਰਕੇ ਲੈ, ਜਾਂ ਕਿਵੇਂ ਵੀ ਲੈ, ਤੁਸੀਂ ਮੇਰਾ ਨਾਮ ਤਾਂ ਲੈਂਦੇ ਆ। ਹਾਲੇਲੂਇਆ, ਹਾਲੇਲੂਇਆ। ਧੰਨਵਾਦ ਕਰੋ ਪਰਮੇਸ਼ਰ ਨੇ ਆਪਾਂ ਨੂੰ ਕਿੱਥੋਂ ਚੁਣ ਕੇ, ਕਿੱਥੋਂ ਕੱਢ ਕੇ ਲਿਆਂਦਾ, ਕਿੱਥੇ ਲੈ ਕੇ ਆਂਦਾ ਵੈ। ਆਪਾਂ ਉਹਦੀ ਦਇਆ ਦੇ ਨਾਲ ਹੀ ਆਉਂਦੇ, ਆਪਦੇ ਆਪ ਕੋਈ ਨਹੀਂ ਆ ਸਕਦਾ। ਹਾਲੇਲੂਇਆ। ਆਪਾਂ ਵੀ ਅੱਗੇ ਮੱਢੀਆਂ ਮਸਾਣੀਆਂ ਪੂਜਦੇ ਫਿਰਦੇ ਸੀ, ਥਾਈਂ ਥਾਈਂ ਭਟਕਦੇ ਫਿਰਦੇ ਸੀ। ਧੰਨਵਾਦ ਕਰੋ, ਆਪਾਂ ਨੂੰ ਪਰਮੇਸ਼ਰ ਕਿੱਥੇ ਲੈ ਕੇ ਆਇਆ ਵੈ। ਹਾਲੇਲੂਇਆ। ਵੱਖਰੇ ਕੀਤਾ ਆਪਾਂ ਨੂੰ, ਦੁਨੀਆ ਤੋਂ ਵੱਖਰੇ ਕੀਤਾ, ਆਪਣੀ ਵੱਖਰੀ ਉਹਨੇ ਪਹਿਚਾਣ ਬਣਾਈ ਹੈ। ਹਾਲੇਲੂਇਆ, ਹਾਲੇਲੂਇਆ। ਅੱਜ ਦਾ ਧੰਨਵਾਦ ਕਰੋ ਪਰਮੇਸ਼ਰ ਦਾ। ਪਰਮੇਸ਼ਰ ਜੀ, ਸੱਚਮੁੱਚ ਪ੍ਰਭੂ ਜੀ, ਕੁਛ ਹੋਈ ਜਾਵੇ, ਮੈਂ ਮੇਰੇ ਮੂੰਹ 'ਚ ਚੌਵੀ ਘੰਟੇ ਤੇਰਾ ਨਾਂ ਹੀ ਰਹੂਗਾ। ਹਾਲੇਲੂਇਆ। ਡਟ ਕੇ ਦੱਸਿਆ ਕਰੋ, ਜੇ ਤੁਹਾਨੂੰ ਉਹਦੇ ਚਰਚ ਬਾਰੇ ਕੁਛ ਕਹਿੰਦਾ, ਕਿਹਾ ਕਰੋ ਕੋਈ ਨਹੀਂ ਪ੍ਰਭੂ, ਉਹਨੂੰ ਬਾਹਰ, ਉਹ ਬਾਹਰ ਉੱਥੇ ਵੀ ਸੇਵ ਹੀ ਬੈਠਾ ਵਾ। ਹਾਲੇਲੂਇਆ। ਆਉ ਜਾਣ, ਉਹਨੇ ਛੇਤੀ ਆ ਜਾਣਾ, ਉਹਨੇ ਆਪਦੀ ਚਰਚ 'ਚ ਆਪੇ ਉਹਨੇ ਬੰਦਗੀ ਕਰਨੀ ਆ ਕੇ। ਹਾਲੇਲੂਇਆ। ਜੇ ਲੋਕਾਂ ਨੇ ਕਹਿਤਾ ਉਮਰ ਕੈਦ ਹੋ ਗਈ, ਹੋ ਨਹੀਂ ਹੋ ਸਕਦੀ, ਮੈਂ ਕਹਿੰਦੀ ਹਾਂ ਨਹੀਂ ਹੋ ਸਕਦੀ। ਹਾਲੇਲੂਇਆ, ਹਾਲੇਲੂਇਆ। ਇਸ ਤਰ੍ਹਾਂ ਕਰਕੇ ਧੰਨਵਾਦ ਕਰੋ। ਆਪਾਂ ਹਰੇਕ ਲਈ ਪ੍ਰਾਰਥਨਾ ਕਰਨੀ ਆ। ਪਰਮੇਸ਼ਰ ਜੀ, ਹਰ ਇੱਕ ਨੂੰ ਤੂੰ ਜਿਵੇਂ ਜਿਵੇਂ ਉਹਦੀ ਚਰਚਾਂ ਖੁੱਲ੍ਹੀਆਂ, ਪਰਮੇਸ਼ਰ ਜੀ, ਇਹ ਤਾਂ ਕਲੰਕ ਲੱਗਦੇ ਹੀ ਆਉਂਦੇ ਆ, ਲੱਗੀ ਲੱਗੀ ਜਾਣੇ ਆ। ਹਾਲੇਲੂਇਆ। ਇਹਦੇ ਨਾਲ ਐ ਨਹੀਂ ਵੀ ਜੇ ਬਲਜਿੰਦਰ, ਪਾਸਟਰ ਬਲਜਿੰਦਰ ਨੂੰ ਹੋ ਗਈ ਤਾਂ ਆਪਾਂ ਨੂੰ ਆਪਾਂ ਨੂੰ ਵੀ ਉਹ ਕਲੰਕ ਲੱਗੀ ਜਾਂਦੇ ਆ। ਹਾਲੇਲੂਇਆ। ਆਪਾਂ ਨੂੰ ਉਂਗਲਾਂ ਚੱਕਦੇ ਆ ਲੋਕ, ਪਰ ਆਪਾਂ ਕੀ ਕਹਿਣਾ, ਪਰਮੇਸ਼ਰ ਦੇ ਅੱਗੇ ਰੱਖਣਾ। ਪਰਮੇਸ਼ਰ ਜੀ, ਤੂੰ ਇਹ ਸਾਰਿਆਂ ਦੇ ਉੱਤੋਂ ਪ੍ਰਭੂ ਜੀ, ਇਹਨੂੰ ਤੂੰ ਜਿਹੜਾ ਕਲੰਕ ਹੈ, ਇਹਨੂੰ ਸ਼ਰਮਿੰਦਗੀ ਦਾ ਦਾਗ ਦੂਰ ਕਰ ਦੇ। ਹਾਲੇਲੂਇਆ। ਉਹ ਬੇਕਸੂਰ ਆਪਦੇ ਚਰਚ ਦੇ ਵਿੱਚ ਆਵੇ ਪ੍ਰਭੂ, ਲੋਕਾਂ ਦੇ ਮੂੰਹ ਬੰਦ ਹੋਣ ਜਿਹੜੇ ਖੁੱਲ੍ਹੇ ਵੇ ਆ। ਹਾਲੇਲੂਇਆ, ਹਾਲੇਲੂਇਆ। ਇਸ ਤਰ੍ਹਾਂ ਧੰਨਵਾਦ ਕਰੋ ਪਰਮੇਸ਼ਰ ਦਾ। ਅੱਜ ਉਹਨੇ ਆਪਣੇ ਤੇ ਫੇਰ ਖੜ੍ਹਨ ਦਾ ਮੌਕਾ ਦਿੱਤਾ, ਅੱਜ ਦਾ ਉਹਨੇ ਦਿਨ ਦਿਖਾਇਆ ਆਪਾਂ ਨੂੰ। ਹਾਲੇਲੂਇਆ।